ਸਵਾਗਤ ਹੈ ਮੇਰੇ ਵੀਰਾਂ ਦਾ ਤੇ ਮੇਰੀਆਂ ਭੈਣਾਂ ਦਾ ਮੇਰੇ ਚੈਨਲ ਦੇ ਵਿੱਚ। ਇੱਕ 35 ਅਸੀਂ ਨਾਰਮਲ ਸਾਰੇ ਪੜ੍ਹਦੇ ਹੀ ਹਾਂ। ਇੱਕ 35 ਅਸੀਂ ਪਰਮਾਤਮਾ ਦਾ ਸ਼ੁਕਰ ਕਰਨ ਲਈ ਅੱਜ ਪੜ੍ਹਾਂਗੇ। ਇਸ ਨੂੰ ਨਾਂ ਦਿੱਤਾ ਗਿਆ ਹੈ ਸ਼ੁਕਰਾਨ੍ਹੇ ਦੀ 35। ਊੜਾ ਉੱਠ ਕੇ ਉਸ ਦਾ ਨਾਮ ਲਈਏ। ਐੜਾ ਅੱਜ ਜੋਗੇ ਜਿਸ ਨੇ ਸਾਹ ਦਿੱਤੇ। ਈੜੀ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ। ਸੱਸਾ ਸੁੱਖਾਂ ਦੇ ਮੀਂਹ ਬਰਸਾ ਦਿੱਤੇ। ਹਾਹਾ ਹੱਦ ਨਾ ਉਸ ਦੀਆਂ ਰਹਿਮਤਾਂ ਦੀ। ਕੱਕਾ ਕਲੇ ਕਲੇਸ਼ ਮਿਟਾ ਦਿੱਤੇ। ਖੱਖਾ ਖਿਮਾ ਅਸਾਡੀਆਂ ਖਤਾ ਕਰਕੇ। ਗੱਗਾ ਗਲ ਲਾਇਆ ਗਿਲੇ ਮਿਟਾ ਦਿੱਤੇ। ਘੱਗਾ ਘਾਟ ਨਾ ਕੋਈ ਵੀ ਰਹਿਣ ਦਿੱਤੀ। ਅੰਗਾ ਮੰਗਣ ਤੋਂ ਪਹਿਲਾਂ ਹੀ ਦਈ ਜਾਂਦਾ। ਚੱਚਾ ਚਿੰਤਾ ਵਿਅਰਥ, ਛੱਛਾ ਛੱਡ ਦਿੱਤੀ। ਮਨ ਸ਼ੁਕਰ ਵਿੱਚ ਆਇਆ ਸੁੱਖ ਲਈ ਜਾਂਦਾ। ਜੱਜਾ ਜਗਤ ਨੂੰ ਜ਼ਿੰਦਗੀ ਦੇਣ ਵਾਲਾ। ਝੱਝਾ ਝੂਠ ਕਰਕੇ ਈਆਂ ਆਣਿਆ ਸੀ। ਟੈਂਕਾ ਟੁੱਟਿਆ ਮਾਣ, ਠੱਠਾ ਠੋਕਰਾਂ ਨਾਲ। ਡੱਡਾ ਡੁੱਬਦਾ ਖੁਦ ਨੂੰ ਜਾਣਿਆ ਸੀ। ਢੱਡਾ ਢਾਹ ਕੇ ਢੇਰੀਆਂ ਬਹਿ ਗਏ ਸੀ। ਣਾਣਾ ਕੌਣ ਸੀ ਜਿਸ ਨੇ ਪਛਾਣਿਆ ਸੀ। ਤੱਤਾ ਤੱਤ ਚਿੱਲ ਆਇਆ ਬਖਸ਼ਿੰਦ ਦਾਤਾ। ਥੱਥਾ ਥੱਕਿਆ ਥਿਰ ਕਰ ਮਾਣਿਆ ਸੀ। ਦੱਦਾ ਦਿਲ ਸਾਡਾ ਪਲ ਪਲ ਡੋਲਦਾ ਹੈ। ਧੱਦਾ ਕਿਵੇਂ ਇਸ ਨੂੰ ਧਰਵਾਸ ਹੋਵੇ। ਨੰਨਾ ਨਾਮ ਉਸਦਾ ਨਿਸ਼ਚੇ ਨਾਲ ਜਪੀਏ, ਮਨ ਕਦੀ ਨਾ ਸਾਡਾ ਨਿਰਾਸ਼ ਹੋਵੇ। ਪੱਪਾ ਪੂਰਨ ਪਰਮੇਸ਼ਵਰ ਦੇ ਨਾਲ ਜੁੜ ਕੇ। ਫੱਫਾ ਫਿਕਰ ਫਾਕੇ ਸਾਰੇ ਮੁੱਕਦੇ ਨੇ। ਬੱਬਾ ਬੋਲੀਏ ਬੁਰਾ ਨਾ ਬੋਲ ਮੁਖੋਂ। ਭੱਬਾ ਭਲਾ ਕਰੀਏ ਸੁੱਖ ਢੁੱਕਦੇ ਨੇ। ਮੰਮਾ ਮੈਂ ਨੂੰ ਮਾਰਨਾ ਬਹੁਤ ਔਖਾ। ਯੱਯਾ ਯਤਨ ਕਰੀਏ ਸਾਗਰ ਸੁੱਕਦੇ ਨੇ। ਰਾਰਾ ਰਤਾ ਨਾ ਡੋਲੇ ਈਮਾਨ ਸਾਡਾ। ਲੱਲਾ ਲੱਖਾਂ ਤੂਫਾਨ ਆਉਂਦੇ ਰੁਕਦੇ ਨੇ। ਵਾਵਾ ਵਾਹਿਗੁਰੂ ਵਾਹਿਗੁਰੂ ਕਹੀ ਜਾਈਏ। ਰਾਰਾ ਰੜਕਦਾ ਅੰਦਰੋਂ ਨਾਸ਼ ਹੁੰਦਾ। ਅੱਖਰ ਗੁਰਮੁਖੀ ਗੁਰਮੁਖ ਬਣਾ ਦਿੰਦੇ। ਰਟੌਲ ਕਦੀ ਨੀ ਜਿਹੜਾ ਉਦਾਸ ਹੁੰਦਾ। ਕਥਾਵਾਚਕ ਭਾਈ ਸੁਖਵਿੰਦਰ ਸਿੰਘ ਜੀ। ਧੰਨਵਾਦ।